ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਇੱਥੇ ਸੇਵਾ ਕਰ ਰਹੀਆਂ ਨੇ। ਕੱਪੜਿਆਂ ਦੀ ਕੋਈ ਪਰਵਾਹ ਨਹੀਂ ਕਿਸੇ ਤਰ੍ਹਾਂ ਦੀ। ਸੰਗਤਾਂ ਟਸ ਤੋਂ ਮਸ ਨਹੀਂ ਹੋਈਆਂ, ਸਵੇਰੇ ਤੋਂ ਹੀ ਇਸੇ ਤਰ੍ਹਾਂ ਲੱਗੀਆਂ ਹੋਈਆਂ ਨੇ। ਸਿਰਾਂ ਤੇ ਤਸਲੇ ਚੱਕ ਕੇ ਭਰ ਭਰ ਕੇ ਬਾਹਰ ਟਰਾਲੀ ਵਿੱਚ ਭਰੇ ਜਾਂਦੇ ਸਨ। ਸੋ ਤੁਸੀਂ ਦੇਖ ਸਕਦੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਸੇਵਾ ਕਰਨ ਲਈ ਇੱਥੇ ਪਹੁੰਚੀਆਂ ਨੇ। ਸੋ ਮਨ ਦੇ ਵਿੱਚ ਕਿੰਨਾ ਕੁ ਸਕੂਨ ਮਿਲਦਾ ਜਦੋਂ ਇੱਥੇ ਆ ਕੇ ਸੇਵਾ ਕਰੀ?
ਜੀ, ਬਹੁਤ ਸਕੂਨ ਹੈ ਜੀ। ਅਸੀਂ 3-4 ਦਿਨ ਤੋਂ ਉਡੀਕਦੇ ਪਏ ਸੀ ਕਿ ਬਹੁਤ ਮਨ ਸੀ ਸੇਵਾ ਕਰਨ ਦਾ ਤੇ ਅੱਜ ਮੌਕਾ ਮਿਲਿਆ। ਹਾਂਜੀ, ਅਸੀਂ ਇਹ ਰਾਤ ਦੇ ਲੱਗੇ ਹੋਏ ਆ ਉੱਥੇ। ਪਹਿਲਾਂ ਉੱਥੇ ਲੱਗੇ ਸੀ ਮੱਛੀਆਂ ਨੂੰ ਫੜਨ ਵਾਸਤੇ, ਫਿਰ ਅਸੀਂ ਇੱਥੇ ਸਾਰਾ ਖਾਲੀ ਕਰਨਾ ਸ਼ੁਰੂ ਕੀਤਾ। ਫਿਰ ਜਦੋਂ ਸਵੇਰੇ ਸੰਗਤ ਆਈ ਤੇ ਸਾਰਿਆਂ ਨੇ ਸਾਥ ਦਿੱਤਾ ਨਾਲ, ਤੇ ਹੁਣ ਥੋੜਾ ਜਿਹਾ ਸਪਨ ਹੋ ਗਿਆ। ਇਹ 2-3 ਦਿਨ ਲੱਗਣੇ ਹੁਣ।
ਜਿਹੜੀ ਵੀਰ ਜੀ ਸੇਵਾ ਨਾ, ਇਹ ਬੜੀ ਮੁਸ਼ਕਲ ਮਿਲਦੀ ਹੈ ਜੇ ਮੰਨੀਏ ਨਾ। ਤੇ ਹੁਣ ਇਹ ਬੜੇ ਚਿਰ ਬਾਅਦ ਜੇ ਭਾਗ ਜੇ ਆਪਾਂ ਸੇਵਾ ਕਰ ਲਾਂਗੇ, ਧਰਮਰਾਜ ਨੂੰ ਆਪਾਂ ਮਾੜਾ ਮੋਟਾ ਕਹਿਣ ਵਾਲੇ ਤਾਂ ਹੋਵਾਂਗੇ, ਭਾਊ ਸੇਵਾ ਕੀਤੀ, ਤੇਰੇ ਬਾਲਟੇ ਚੁੱਕੇ ਆ, ਮਾੜਾ ਮੋਟਾ ਬਚਾਅ ਹੋ ਜਾਊਗਾ। ਸੇਵਾ ਕਰਨੀ ਚਾਹੀਦੀ ਹੈ ਸੰਗਤ ਨੂੰ।
ਬਹੁਤ ਸਕੂਨ ਮਿਲਦਾ, ਮਤਲਬ ਕਿ ਹੁਣ ਸੇਵਾ ਕਰੀਦੀ ਆ, ਬਹੁਤ ਮਨ ਨੂੰ ਸਕੂਨ ਮਿਲਦਾ। ਨਾਲੇ ਇਦਾਂ ਮਤਲਬ ਕਿ ਘਰ ਵਿਹਲੇ ਵੀ ਰਹਿ ਕੇ ਕੋਈ ਫਾਇਦਾ ਨਹੀਂ ਹੋਣਾ ਤੇ ਬੰਦਾ ਸੇਵਾ ਆ ਜੇ ਤੇ ਵਧੀਆ।
ਕਿਸੇ ਨੇ ਕਿਹਾ ਸੀ ਵੀ ਆਪਾਂ ਸੇਵਾ ਕਰਨ, ਯਾਰਾਂ ਦੋਸਤਾਂ ਨੇ, ਜਾਂ ਆਪਣੇ ਮਨ ਬਣ ਗਿਆ ਨਹੀਂ ਮੈਂ ਜਾਣਾ?
ਯਾਰ ਦੋਸਤ ਨਾਲ ਹੀ ਆਏ। ਹਾਂਜੀ, ਸੇਵਾ ਡੇਲੀ ਆਈਦਾ, ਪਵਨ ਸਾਹਿਬ ਵੀ ਕਰੀਦੀ ਸੇਵਾ। ਤੇ ਇੱਥੇ ਹੁਣ ਸੇਵਾ ਮਿਲੀ ਆ ਤੇ ਮਹਾਰਾਜ ਨੇ ਦਿੱਤੀ ਆ ਤੇ ਇੱਥੇ ਵੀ ਆ ਗਏ।
ਸੰਗਤ ਬਹੁਤ ਜ਼ਿਆਦਾ ਸੀ ਤੇ ਵਿੱਚ ਵੇਖੇ ਪੈਰ ਵੀ ਤਿਲਕਦੇ ਪਏ ਸੀ ਤੇ ਸੰਗਤ ਫਿਰ ਵੀ ਸੇਵਾ ਕਰਦੀ ਵੀ ਸੀ, ਕਿਉਂਕਿ ਗੁਰੂ ਮਹਾਰਾਜ ਦੀ ਕਿਰਪਾ ਹੈ, ਉਹ ਆਪ ਹੀ ਸੇਵਾ ਲੈਂਦਾ।
ਹਾਂਜੀ, ਮਹਾਰਾਜ ਕਰੇ ਹਰ ਕੋਈ ਸੇਵਾ ਚਾਹੁੰਦਾ ਹੈ। ਸੇਵਾ ਕਰਮਾਂ ਵਾਲੇ ਨੂੰ ਮਿਲਦੀ, ਉਦਾਂ ਥੋੜੀ ਮਿਲਦੀ ਸੇਵਾ ਜੀ।
ਤੇ ਪੜ੍ਹਦੇ ਹੋ, ਕੀ ਕਰਦੇ ਹੋ?
ਹਾਂਜੀ, ਪੜ੍ਹਦਾ ਹੈ।
ਤੇ ਨਾਲ ਨਾਲ ਸੇਵਾ ਗੁਰੂ ਘਰ ਦੀ ਹੈ?
ਹਾਂਜੀ।
ਕਿੰਨਾ ਕੁ ਮਨ ਨੂੰ ਘਰ ਦੇ ਕਹਿੰਦੇ ਨਹੀਂ ਵੀ ਸ਼ਾਮ ਹੋ ਗਈ, ਘਰ ਆ ਜਾ?
ਨਾ ਨਾ, ਘਰ ਦੇ ਕਹਿੰਦੇ ਸੇਵਾ ਕਰੋ, ਸੇਵਾ ਕਰਨੀ ਚਾਹੀਦੀ ਹੈ। ਹਾਂਜੀ।
ਬਿਲਕੁਲ ਜੀ, ਮਨ ਦੇ ਵਿੱਚ ਆਸ ਹੁੰਦੀ ਹੈ ਕਿ ਸੇਵਾ ਨਾਲ ਹੀ ਫਲ ਮਿਲਦਾ। ਤੁਹਾਡੇ ਮਨ 'ਚ ਵੀ ਅਰਦਾਸਾਂ ਬੇਨਤੀ ਤੁਸੀਂ ਕੀਤੀ ਹੋਣੀ, ਕਿਉਂਕਿ ਇੱਥੇ ਆ ਕੇ ਸਭ ਦੀਆਂ ਜਿਹੜੀਆਂ ਝੋਲੀਆਂ ਭਰ ਜਾਂਦੀਆਂ, ਜੋ ਸੇਵਾ ਕੀਤੀ ਜਾਂਦੀ ਉਹ ਸਫਲ ਜ਼ਰੂਰ ਹੁੰਦੀ ਆ।
ਹਾਂਜੀ, ਬਿਲਕੁਲ ਜੀ। ਹੁਣ ਅਸੀਂ ਕੋਈ ਚੰਗੇ ਕਰਮ ਹੀ ਕੀਤੇ ਹੋਣਗੇ ਜਿਹੜਾ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਉਦਾਂ ਦੇ ਆਪਾਂ ਨੂੰ ਕਿੱਥੋਂ ਮੌਕਾ ਮਿਲਣਾ ਸੀ ਨਾ। ਅਸੀਂ ਤੇ ਬਹੁਤ ਵਡਭਾਗੀ ਮੰਨਦੇ ਹਾਂ ਆਪਣੇ ਆਪ ਨੂੰ।
ਕੀ ਨਾਮ ਬੇਟਾ?
ਅਮਿਤੋਜ ਸਿੰਘ।
ਕੀ ਕਰਦੇ ਹੋ?
ਸੇਵਾ ਕਰਕੇ ਹਟੇ ਜੀ।
ਸੇਵਾ ਨਹੀਂ, ਵੈਸੇ ਕੀ ਪੜ੍ਹਦੇ ਹੋ?
ਪੜ੍ਹਦੇ ਆ।
ਹਾਂਜੀ, ਫਿਰ ਅੱਜ ਸਵੇਰੇ ਤੋਂ ਸੇਵਾ ਚੱਲ ਰਹੀ ਹੈ?
ਹਾਂਜੀ।
ਤੇ ਸਕੂਲੇ ਨਹੀਂ ਗਏ?
ਨਹੀਂ, ਹਾਂਜੀ।
ਕਿੰਨਾ ਕੁ ਮਨ ਨੂੰ ਸਕੂਨ ਮਿਲਦਾ? ਦੇਖੋ, ਛੋਟੀ ਉਮਰ ਤੁਸੀਂ ਹੈਗੀ ਆ ਤੇ ਸੇਵਾ ਕਰਨ ਲਈ ਪਹੁੰਚੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਬਾਬਾ ਜੀ ਦੀ ਕਿਰਪਾ, ਮਾਤਾ ਗੁਰੂ ਗੋਬਿੰਦ ਸਿੰਘ ਜੀ ਦੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਹੈ ਜੀ।
ਸ਼ਾਮ ਨੂੰ ਤੁਸੀਂ ਦੇਖ ਸਕਦੇ ਹੋ ਕਿ ਭੈਣਾਂ ਜਿਵੇਂ ਕਿ ਇੱਥੇ ਰਸਤੇ ਦੇ ਵਿੱਚ ਕਿਤੇ ਵੀ ਮਿੱਟੀ ਜਾਂ ਇਹ ਚਿੱਕੜ ਹੁੰਦਾ, ਪੈਰ ਤਿਲਕਦੇ ਪਏ ਨੇ ਤੇ ਉਸ ਤਿਲਕਣ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ, ਇਸ ਲਈ ਇਸ ਜਗ੍ਹਾ ਦੀ ਵੀ ਜਿਹੜੀ ਕਿ ਸਫਾਈ ਹੈ, ਉਹ ਬੱਚੇ ਵੀ ਲੱਗੇ ਹੋਏ ਨੇ ਔਰ ਭੈਣਾਂ ਵੀ ਲੱਗੀਆਂ ਹੋਈਆਂ ਨੇ। ਜਿਹਨੂੰ ਜਿਹੜੀ ਵੀ ਸੇਵਾ ਮਿਲਦੀ ਹੈ ਉਹ ਸੇਵਾ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਨੇ ਔਰ ਸੇਵਾ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਭਾਵਨਾ ਕਿੰਨੀ ਹੈ, ਸ਼ਰਧਾ ਭਾਵਨਾ ਦੇ ਨਾਲ ਇਹ ਸੇਵਾ ਕਰ ਰਹੇ ਨੇ।
ਇਹ ਪੰਜਾਂ ਸਰੋਵਰਾਂ ਵਿੱਚੋਂ ਇਸ ਸਰੋਵਰ ਨੂੰ ਵੀ, ਗੁਰਦੁਆਰਾ ਸ਼੍ਰੀ ਕੌਲਸਰ ਸਾਹਿਬ ਦੇ ਸਰੋਵਰ ਨੂੰ ਵੀ ਪੰਜਾਂ ਸਰੋਵਰਾਂ 'ਚ ਮਾਣ ਹੈ ਕਿ ਗੁਰੂ ਰਾਮਦਾਸ ਜੀ ਦੇ ਦਰ ਤੇ ਜਿਹੜੀਆਂ ਵੀ ਸੰਗਤਾਂ ਆਉਂਦੀਆਂ ਨੇ, ਉਹਨਾਂ ਦੀ ਯਾਤਰਾ ਤਦ ਹੀ ਸੰਪੂਰਨ ਹੋਏਗੀ ਜਦੋਂ ਇੱਥੇ ਵੀ ਆ ਕਰਕੇ ਇਸ਼ਨਾਨ ਦਰਸ਼ਨ ਕਰਨਗੇ।
ਬਿਲਕੁਲ ਜੀ, ਸੰਗਤਾਂ ਦੂਰ ਦੁਰਾਡੇ ਇਲਾਕਿਆਂ ਤੋਂ ਪਹੁੰਚਦੀਆਂ ਨੇ, ਸੋ ਦਰਸ਼ਨ ਦੀਦਾਰੇ ਕਰਦੀਆਂ ਨੇ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸ਼ੁਕਰਾਨਾ ਕਰਦੀ ਨੇ ਉਹਨਾਂ ਦਾ, ਕਿਉਂਕਿ ਉਹਨਾਂ ਦੀ ਕਿਰਪਾ ਨਾਲ ਹੀ ਬਾਬਾ ਬੁੱਢਾ ਜੀ ਦੀ ਨਿਗਰਾਨੀ ਹੇਠ ਇਸ ਸਰੋਵਰ ਦੀ ਜਿਹੜੀ ਕਿ ਸੇਵਾ ਸ਼ੁਰੂ ਹੋਈ ਸੀ ਔਰ ਇਹ ਸਰੋਵਰ ਬਣਿਆ ਸੀ। ਦੇਸ਼ ਦੇ ਇੱਕ ਨੌਜਵਾਨ ਵੀਰ ਹੈ ਤੇ ਸਵੇਰ ਤੋਂ ਹੀ ਸੇਵਾ ਕਰ ਰਿਹਾ ਔਰ ਪੂਰਾ ਹੀ ਚਿੱਕੜ ਦੇ ਨਾਲ ਇਸ ਦੇ ਕੱਪੜੇ ਲਿਬੜੇ ਹੋਏ ਨੇ।
ਚਿੱਕੜ ਨਹੀਂ ਆ, ਗੁਰਸਿੱਖਾਂ ਦੀ ਧੂੜ ਆੜੇ ਬੜੇ ਚੰਗੇ ਕਰਮਾਂ ਨਾਲ ਮਿਲ ਜਿਹਨੂੰ ਗੁਰੂ ਸਾਹਿਬ ਕਹਿੰਦੇ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਪੀਗਤ ਪਾਏ। ਤੇ ਬੇਨਤੀ ਆ ਵੀ ਸਾਰੇ ਜਿਹੜੇ ਆਏ ਆ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਆਏ ਉਹ ਜ਼ਰੂਰ ਹਾਜ਼ਰੀ ਭਰਨ। ਇੱਥੇ ਵੀ ਸੇਵਾ ਚੱਲ ਰਹੀ ਆ, ਸੰਤੋਖਸਰ ਸਾਹਿਬ ਵੀ ਸਰੋਵਰ ਦੀ ਸੇਵਾ ਚੱਲ ਰਹੀ ਆ, ਉੱਥੇ ਵੀ ਹਾਜ਼ਰੀਆਂ ਭਰੋ।
ਗੁਰਦੁਆਰਾ ਕੋਲਸਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਸਵੇਰ ਤੋਂ ਹੀ ਕੋਲਸਰ ਸਰੋਵਰ ਦੀ ਸੇਵਾ ਚੱਲ ਰਹੀ। ਸੋ ਵੱਡੀ ਗਿਣਤੀ ਵਿੱਚ ਸੰਗਤ ਸੇਵਾ ਕਰਨ ਲਈ ਪਹੁੰਚੀ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿ ਸ਼ਾਮ ਦਾ ਵੇਲਾ ਹੋ ਚੁੱਕਿਆ, ਸੰਗਤ ਸਵੇਰੇ ਫਿਰ ਇਸ ਸਰੋਵਰ ਦੀ ਵਿੱਚੋਂ ਜਿਹੜੀ ਗਾਰ ਕੱਢੀ ਜਾਏਗੀ। ਸੰਗਤਾਂ ਇਸੇ ਤਰ੍ਹਾਂ ਹੀ ਸੇਵਾ ਕਰਨਗੀਆਂ। ਸੋ ਭਾਗਾਂ ਵਾਲੀਆਂ ਨੇ ਸੰਗਤਾਂ ਜਿਹੜੀਆਂ ਆ ਕੇ ਸੇਵਾ ਕਰਦੀਆਂ ਨੇ। ਸੋ 2016 ਦੇ ਵਿੱਚ ਪਹਿਲਾਂ ਇਸ ਸਰੋਵਰ ਦੀ ਸੇਵਾ ਹੋਈ ਸੀ। ਸੋ ਦੁਬਾਰਾ ਹੁਣ 2024 ਦੇ ਵਿੱਚ ਸੇਵਾ ਸ਼ੁਰੂ ਹੋਈ ਹੈ। ਸਵੇਰੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਇੱਥੇ ਸਵੇਰੇ ਇਹ ਸੇਵਾ ਆਰੰਭ ਹੋਈ ਸੀ। ਸੋ ਸੇਵਾਦਾਰ ਮੌਜੂਦ ਨੇ। ਸੰਗਤਾਂ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਇੱਥੇ ਸੇਵਾ ਕਰ ਰਹੀਆਂ ਨੇ। ਕੱਪੜਿਆਂ ਦੀ ਕੋਈ ਪਰਵਾਹ ਨਹੀਂ ਕਿਸੇ ਤਰ੍ਹਾਂ ਦੀ, ਸੰਗਤਾਂ ਟਸ ਤੋਂ ਮਸ ਨਹੀਂ ਹੋਈਆਂ, ਸਵੇਰੇ ਤੋਂ ਹੀ ਇਸੇ ਤਰ੍ਹਾਂ ਲੱਗੀਆਂ ਹੋਈਆਂ ਨੇ। ਸਿਰਾਂ ਤੇ ਤਸਲੇ ਚੱਕ ਕੇ ਭਰ ਭਰ ਕੇ ਬਾਹਰ ਟਰਾਲੀ ਵਿੱਚ ਭਰੇ ਜਾਂਦੇ ਸਨ। ਸੋ ਤੁਸੀਂ ਦੇਖ ਸਕਦੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਸੇਵਾ ਕਰਨ ਲਈ ਇੱਥੇ ਪਹੁੰਚੀਆਂ ਨੇ। ਸੋ ਭਾਗਾਂ ਵਾਲੇ ਸੰਗਤਾਂ ਨੇ ਜਿਹੜੀ ਸੇਵਾ ਕਰਦੀਆਂ ਨੇ। ਗੱਲਬਾਤ ਕਰਾਂਗੇ ਜੀ ਸੰਗਤਾਂ ਨਾਲ, ਸੰਗਤਾਂ ਸੇਵਾ ਕਰਨ ਲਈ ਪਹੁੰਚੇ ਨੇ। ਕੀ ਨਾਮ ਹੈ ਤੁਹਾਡਾ? ਵੱਡੀ ਗਿਣਤੀ ਵਿੱਚ ਨੌਜਵਾਨ ਹੀ ਸੇਵਾ ਕਰ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਆ। ਜੋ ਪਤਾ ਹੈ ਸੇਵਾ ਚੱਲ ਰਹੀ ਹੈ, 2015-16 ਵਿੱਚ ਇਹ ਸੇਵਾ ਅੱਗੇ ਹੋਈ ਆ ਤੇ 2024 ਹੋਣ ਜਾ ਰਿਹਾ ਹੈ। ਸੇਵਾ ਸਾਰੀ ਸੰਗਤ ਸਿੱਖ ਨਾਮ ਲੇਵਾ ਸੰਗਤ ਵੱਲੋਂ ਸੇਵਾ ਕੀਤੀ ਜਾ ਰਹੀ ਆ। ਤੇ ਸੰਗਤਾਂ ਨੂੰ ਬੇਨਤੀ ਆ, ਅੱਜ 19 ਤਰੀਕ ਸੀ ਤੇ ਸੰਗਤਾਂ ਨੇ ਬਹੁਤ ਦੂਰੋਂ ਦੂਰੋਂ ਹਾਜ਼ਰੀਆਂ ਭਰੀਆਂ ਨੇ ਤੇ ਕੱਲ੍ਹ ਨੂੰ ਫੇਰ 30 ਤਰੀਕ ਨੂੰ ਸੇਵਾ ਹੋਣੀ ਹੈ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਕੰਮਕਾਰ ਸੋਭ ਕੇ ਸਵੇਰੇ ਫੇਰ ਹਾਜ਼ਰ ਹੋਵੋ। ਵਾਹਿਗੁਰੂ ਜੀ ਕਾ ਖਾਲਸਾ।
ਕੀ ਕਰਦੇ ਹੋ ਵੈਸੇ, ਪੜ੍ਹਦੇ ਹੋ, ਕੀ ਕਰਦੇ ਹੋ?
ਮੈਂ ਸ਼੍ਰੋਮਣੀ ਕਮੇਟੀ ਵਿੱਚ ਮੁਲਾਜ਼ਮ ਹਾਂ ਜੀ।
ਅੱਛਾ ਅੱਛਾ।
ਹਾਂਜੀ।
ਬਿਲਕੁਲ, ਆਪਣੀ ਡਿਊਟੀ ਦੇ ਨਾਲ ਨਾਲ ਸੇਵਾ ਵੀ।
ਡਿਊਟੀ ਤੋਂ ਮੈਂ ਹੋ ਕੇ ਫਿਰ ਮੈਂ ਸੇਵਾ ਕਰਨ ਆਇਆ। ਪਹਿਲਾਂ ਦਲ ਪੰਥ 'ਚ ਵੀ ਰਿਹਾ ਮੈਂ। ਮਹਾਂਪੁਰਸ਼ਾਂ ਨਾਲ ਰਹਿ ਕੇ ਫਿਰ ਨੌਕਰੀ ਮਿਲੀ ਹੈ ਸ਼੍ਰੋਮਣੀ ਕਮੇਟੀ ਵੱਲੋਂ, ਸੇਵਾ ਭੁਗਤਾ ਰਹੇ ਹਾਂ।
ਕਿਵੇਂ ਦੇਖਦੇ ਹੋ, ਕਿਉਂਕਿ ਸੇਵਾ ਭਾਵਨਾ ਵੀ ਹੋਣੀ ਜ਼ਰੂਰੀ ਚਾਹੀਦੀ ਹੈ ਔਰ ਕਰਮਾਂ ਨਾਲ ਹੀ ਸੇਵਾ ਮਿਲਦੀ ਹੈ।
ਇਹ ਜਿਹੜੀ ਵੀਰ ਜੀ ਸੇਵਾ ਨਾ, ਇਹ ਬੜੀ ਮੁਸ਼ਕਲ ਮਿਲਦੀ ਹੈ ਜੇ ਮੰਨੀਏ ਨਾ।
ਤੇ ਹੁਣ ਇਹ ਬੜੇ ਚਿਰ ਬਾਅਦ ਜੇ ਭਾਗ ਜੇ ਆਪਾਂ ਸੇਵਾ ਕਰ ਲਾਂਗੇ, ਧਰਮਰਾਜ ਨੂੰ ਆਪਾਂ ਮਾੜਾ ਮੋਟਾ ਕਹਿਣ ਵਾਲੇ ਤਾਂ ਹੋਵਾਂਗੇ, ਭਾਊ ਸੇਵਾ ਕੀਤੀ, ਤੇਰੇ ਬਾਲਟੇ ਚੁੱਕੇ ਆ, ਮਾੜਾ ਮੋਟਾ ਬਚਾਅ ਹੋ ਜਾਊਗਾ। ਸੇਵਾ ਕਰਨੀ ਚਾਹੀਦੀ ਹੈ ਸੰਗਤ ਨੂੰ। ਹਾਂਜੀ।
ਸੋ ਤੁਸੀਂ ਦੇਖਿਓ ਕਿ ਸੇਵਾ ਕਰਨੀ ਚਾਹੀਦੀ ਹੈ। ਵੀਰ ਨੂੰ ਦਿਖਾਵਾਂਗੇ, ਇੱਕ ਵੀਰ ਆਏ ਨੇ ਸ਼ਾਮ ਦਾ, ਸਵੇਰ ਤੋਂ ਮੈਂ ਵੇਖ ਰਿਹਾ ਸੀ, ਇਹ ਸਵੇਰ ਤੋਂ ਹੀ ਲੱਗੇ ਹੋਏ ਨੇ ਔਰ ਕੱਪੜਿਆਂ ਦੇਖੋ, ਸਵੇਰੇ ਸੋਹਣੇ ਸੁਨੱਖੇ ਬਣ ਕੇ ਆਈ, ਪਰ ਸੇਵਾ ਵਿੱਚ ਇੰਨਾ ਲੱਗੇ ਹੋਏ ਕਿ ਵੇਖੋ ਕੱਪੜਿਆਂ ਦੀ ਕੋਈ ਪਰਵਾਹ ਨਹੀਂ ਔਰ ਪਤਾ ਲੱਗਦਾ ਕਿ ਵਾਕਈ ਹੀ ਵੀਰ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ। ਵੀਰ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ?
ਹਾਂਜੀ, ਮੇਰਾ ਨਾਮ ਅਮਿਤਪਾਲ ਸਿੰਘ ਹੈ ਜੀ, ਮੈਂ ਇੱਥੇ ਲੋਕਲ ਹੀ Amritsar ਦਾ ਹੀ ਹਾਂ।
ਹਾਂਜੀ, ਮਨ ਦੇ ਵਿੱਚ ਕਿੰਨਾ ਕੁ ਸਕੂਨ ਮਿਲਦਾ ਜਦੋਂ ਇੱਥੇ ਆ ਕੇ ਸੇਵਾ ਕਰੀ?
ਜੀ, ਬਹੁਤ ਸਕੂਨ ਹੈ ਜੀ। ਅਸੀਂ 3-4 ਦਿਨ ਤੋਂ ਉਡੀਕਦੇ ਪਏ ਸੀ ਕਿ ਬਹੁਤ ਮਨ ਸੀ ਸੇਵਾ ਕਰਨ ਦਾ ਤੇ ਅੱਜ ਮੌਕਾ ਮਿਲਿਆ। ਹਾਂਜੀ, ਅਸੀਂ ਰਾਤ ਦੇ ਲੱਗੇ ਹੋਏ ਹਾਂ ਉੱਥੇ, ਪਹਿਲਾਂ ਉੱਥੇ ਲੱਗੇ ਸੀ ਮੱਛੀਆਂ ਨੂੰ ਫੜਨ ਵਾਸਤੇ, ਫਿਰ ਅਸੀਂ ਇੱਥੇ ਸਾਰਾ ਖਾਲੀ ਕਰਨਾ ਸ਼ੁਰੂ ਕੀਤਾ। ਫਿਰ ਜਦੋਂ ਸਵੇਰੇ ਸੰਗਤ ਆਈ ਫਿਰ ਸਾਰਿਆਂ ਨੇ ਸਾਥ ਦਿੱਤਾ ਨਾਲ, ਤੇ ਹੁਣ ਥੋੜ੍ਹਾ ਜਿਹਾ ਸਪਨ ਹੋ ਗਿਆ, ਇਹ 2-3 ਦਿਨ ਲੱਗਣੇ ਹੁਣ।
ਬਿਲਕੁਲ ਜੀ, ਮਨ ਦੇ ਵਿੱਚ ਆਸ ਹੁੰਦੀ ਹੈ ਕਿ ਸੇਵਾ ਨਾਲ ਹੀ ਫਲ ਮਿਲਦਾ। ਤੁਹਾਡੇ ਮਨ 'ਚ ਵੀ ਅਰਦਾਸਾਂ ਬੇਨਤੀ ਤੁਸੀਂ ਕੀਤੀ ਹੋਣੀ, ਕਿਉਂਕਿ ਇੱਥੇ ਆ ਕੇ ਸਭ ਦੀਆਂ ਜਿਹੜੀਆਂ ਝੋਲੀਆਂ ਭਰ ਜਾਂਦੀਆਂ, ਜੋ ਸੇਵਾ ਕੀਤੀ ਜਾਂਦੀ ਉਹ ਸਫਲ ਜ਼ਰੂਰ ਹੁੰਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਹੁਣ ਅਸੀਂ ਕੋਈ ਚੰਗੇ ਕਰਮ ਹੀ ਕੀਤੇ ਹੋਣਗੇ ਜਿਹੜਾ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਉੱਦਾਂ ਦੇ ਆਪਾਂ ਨੂੰ ਕਿੱਥੋਂ ਮੌਕਾ ਮਿਲਣਾ ਸੀ ਨਾ। ਅਸੀਂ ਤੇ ਬਹੁਤ ਵਡਭਾਗੀ ਮੰਨਦੇ ਹਾਂ ਆਪਣੇ ਆਪ ਨੂੰ।
ਸੋ ਹੋਰ ਵੀ ਸੰਗਤਾਂ ਇੱਥੇ ਸੇਵਾ ਕਰਨ ਲਈ ਪਹੁੰਚੀਆਂ ਨੇ, ਛੋਟੇ ਛੋਟੇ ਬੱਚੇ ਨੇ ਉਹ ਵੀ ਸੇਵਾ ਕਰਨ ਲਈ ਪਹੁੰਚੇ ਨੇ। ਸੋ ਗੱਲਬਾਤ ਕਰਾਂਗੇ। ਕੀ ਨਾਮ ਬੇਟਾ?
ਅਮਿਤੋਜ ਸਿੰਘ।
ਕੀ ਕਰਦੇ ਹੋ?
ਸੇਵਾ ਕਰਕੇ ਹਟੇ ਜੀ।
ਸੇਵਾ ਨਹੀਂ, ਵੈਸੇ ਕੀ ਪੜ੍ਹਦੇ ਹੋ?
ਪੜ੍ਹਦੇ ਆ।
ਹਾਂਜੀ, ਫਿਰ ਅੱਜ ਸਵੇਰੇ ਤੋਂ ਸੇਵਾ ਚੱਲ ਰਹੀ ਹੈ?
ਹਾਂਜੀ ਹਾਂਜੀ।
ਤੇ ਸਕੂਲੇ ਨਹੀਂ ਗਏ?
ਨਹੀਂ, ਹਾਂਜੀ।
ਕਿੰਨਾ ਕੁ ਮਨ ਨੂੰ ਸਕੂਨ ਮਿਲਦਾ? ਦੇਖੋ ਛੋਟੀ ਉਮਰ ਤੁਸੀਂ ਹੈਗੀ ਆ ਤੇ ਸੇਵਾ ਕਰਨ ਲਈ ਪਹੁੰਚੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਬਾਬਾ ਜੀ ਦੀ ਕਿਰਪਾ, ਮਾਤਾ ਗੁਰੂ ਗੋਬਿੰਦ ਸਿੰਘ ਜੀ ਦੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਹੈ ਜੀ। ਹਾਂਜੀ।
ਬਿਲਕੁਲ ਜੀ। ਸੋ ਤੁਸੀਂ ਦੇਖਿਆ ਕਿ ਬੱਚੇ ਵੀ ਸੇਵਾ ਕਰਨ ਲਈ ਪਹੁੰਚੇ ਨੇ। ਸੋ ਸਰੋਵਰ ਦੇ ਵਿੱਚ ਸਵੇਰ ਤੋਂ ਹੀ ਸੇਵਾ ਚੱਲ ਰਹੀ ਸੀ, ਹੁਣ ਸ਼ਾਮ ਦਾ ਸਮਾਂ ਹੈ। ਸੋ ਸੰਗਤਾਂ ਸੇਵਾ ਕਰਦੇ। ਨੌਜਵਾਨ ਜਿਹੜੇ ਕਿ ਸਵੇਰ ਤੋਂ ਹੀ ਦੇਖਿਆ ਗਿਆ ਕਿ ਨੌਜਵਾਨ ਵੱਡੀ ਗਿਣਤੀ ਵਿੱਚ ਸੇਵਾ ਕਰਨ ਲਈ ਪਹੁੰਚੇ ਸੀ। ਸੋ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਨੌਜਵਾਨ ਜੇ ਦੇਖਿਆ ਜਾਵੇ ਤਾਂ ਵੱਡੀ ਗਿਣਤੀ ਵਿੱਚ ਸੇਵਾ ਕਰਦੇ ਨੇ, ਕਿਉਂਕਿ ਸਰੋਵਰ ਦੇ ਵਿੱਚ ਸੇਵਾ ਪਿਛਲੇ ਇਸ ਵਾਰੀ 2016 ਦੇ ਵਿੱਚ ਹੋਈ ਸੀ ਤੇ ਇਸ ਵਾਰ 2024 ਦੇ ਵਿੱਚ ਸੇਵਾ ਹੋ ਰਹੀ ਹੈ। ਕੀ ਨਾਮ ਹੈ?
ਮੇਰਾ ਨਾਮ ਜਸਕਰਨ ਸਿੰਘ।
ਕਿੱਥੋਂ ਆਏ ਹੋ?
ਅਸੀਂ ਪਹੂਵਿੰਡ ਸਾਹਿਬ ਤੋਂ ਆਏ ਹਾਂ।
ਪਾਉਵਿੰਡ ਤੋਂ ਇੱਥੇ ਸਰੋਵਰ ਦੀ ਸੇਵਾ ਕਰਨ ਲਈ ਪਹੁੰਚੇ ਹੋ। ਕਿੰਨਾ ਕੁ ਮਨ ਨੂੰ ਆ ਕੇ ਸਕੂਨ ਮਿਲਦਾ, ਕਿਉਂਕਿ ਸੇਵਾ ਹਰ ਕੋਈ ਚਾਹੁੰਦਾ ਕਿ ਮੈਂ ਗੁਰੂ ਘਰ ਦੀ ਸੇਵਾ ਕਰਾਂ।
ਹਾਂਜੀ, ਬਹੁਤ ਸਕੂਨ ਮਿਲਦਾ, ਮਤਲਬ ਕਿ ਹੁਣ ਸੇਵਾ ਕਰੀਦੀ ਆ, ਬਹੁਤ ਮਨ ਨੂੰ ਸਕੂਨ ਮਿਲਦਾ। ਨਾਲੇ ਇਦਾਂ ਮਤਲਬ ਕਿ ਘਰ ਵਿਹਲੇ ਵੀ ਰਹਿ ਕੇ ਕੋਈ ਫਾਇਦਾ ਨਹੀਂ ਆਣਾ, ਤੇ ਬੰਦਾ ਸੇਵਾ ਆ ਜੇ ਤੇ ਵਧੀਆ।
ਤੇ ਕਿਸੇ ਨੇ ਕਿਹਾ ਸੀ ਵੀ ਆਪਾਂ ਸੇਵਾ ਕਰਨ, ਯਾਰਾਂ ਦੋਸਤਾਂ ਨੇ, ਜਾਂ ਆਪਣੇ ਮਨ ਬਣ ਗਿਆ ਨਹੀਂ ਮੈਂ ਜਾਣਾ?
ਯਾਰ ਦੋਸਤ ਨਾਲ ਹੀ ਆਏ।
ਹਾਂ।
ਹਾਂਜੀ, ਸੇਵਾ ਡੇਲੀ ਆਈਦਾ, ਪਹੂਵਿੰਡ ਸਾਹਿਬ ਵੀ ਕਰੀਦੀ ਸੇਵਾ।
ਅੱਛਾ।
ਤੇ ਇੱਥੇ ਹੁਣ ਸੇਵਾ ਮਿਲੀ ਆ ਤੇ ਮਹਾਰਾਜ ਨੇ ਦਿੱਤੀ ਆ ਤੇ ਇੱਥੇ ਵੀ ਆ ਗਏ।
ਕੀ ਅਰਦਾਸਾਂ 'ਚ ਮੰਗਦੇ ਹੋ ਕਿ ਮਹਾਰਾਜ ਮੇਰੀ ਇਹ ਮਨੋਕਾਮਨਾਵਾਂ ਪੂਰੀ ਹੋ ਜਾਏ? ਕਿਉਂਕਿ ਹਰ ਕੋਈ ਚਾਹੁੰਦਾ, ਜਦੋਂ ਕੋਈ ਅਰਦਾਸ ਕਰਦਾ ਤਾਂ ਉਹਦੀ ਮਨੋਕਾਮਨਾਵਾਂ ਹੁੰਦੀ ਹੈ ਵੀ ਮੇਰੀ ਇਹ ਅਰਦਾਸ ਬਾਬਾ ਜੀ ਪੂਰੀ ਕਰ ਦਿਓ। ਤੁਸੀਂ ਸੇਵਾ ਕਰ ਰਹੇ ਹੋ, ਵਡਭਾਗੇ ਹੋ, ਤਾਂ ਕੀ ਅਰਦਾਸ ਹੈ ਸੰਗਤਾਂ ਨਾਲ ਵੀ ਸਾਂਝੀ ਕਰੋ, ਕਿ ਇੱਥੇ ਆ ਕੇ ਜਿਹੜਾ ਵੀ ਆਉਂਦਾ ਹੈ, ਜੋ ਸੇਵਾ ਕਰਦਾ ਤਾਂ ਖਾਲੀ ਹੱਥ ਕੋਈ ਵਾਪਸ ਨਹੀਂ ਮੁੜਦਾ।
ਹਾਂਜੀ, ਅਰਦਾਸ ਇਹੋ ਹੀ ਆ ਕਿ ਹੁਣ ਇਦਾਂ ਆਈਦਾ ਸੇਵਾ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ ਹਨਾ, ਪਰਿਵਾਰ ਤੇ ਸੁੱਖ ਸ਼ਾਂਤੀ ਬਖਸ਼ੇ ਤੇ ਸਰਬੱਤ ਦਾ ਭਲਾ ਕਰੇ।
ਬਿਲਕੁਲ ਜੀ। ਕੀ ਨਾਮ ਹੈ ਜੀ ਆਪਣਾ?
ਅਰਮਾਨਦੀਪ ਸਿੰਘ।
ਉੱਥੇ ਨਾਲੇ ਪਾਉ?
ਹਾਂਜੀ, ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਕਿ ਇੱਥੇ ਅੱਜ ਜਦੋਂ ਸੇਵਾ ਸਵੇਰੇ ਸ਼ੁਰੂ ਕੀਤੀ ਸੀ ਤਾਂ ਸੰਗਤ ਬਹੁਤ ਜ਼ਿਆਦਾ ਸੀ ਤੇ ਵਿੱਚ ਵੇਖੇ ਪੈਰ ਵੀ ਤਿਲਕਦੇ ਪਏ ਸੀ ਤੇ ਸੰਗਤ ਫਿਰ ਵੀ ਸੇਵਾ ਕਰਦੀ ਵੀ ਸੀ, ਕਿਉਂਕਿ ਗੁਰੂ ਮਹਾਰਾਜ ਦੀ ਕਿਰਪਾ ਹੈ, ਉਹ ਆਪ ਹੀ ਸੇਵਾ ਲੈਂਦਾ।
ਹਾਂਜੀ, ਮਹਾਰਾਜ ਘਰੇ ਹਰ ਕੋਈ ਸੇਵਾ ਚਾਹੁੰਦਾ ਹੈ। ਸੇਵਾ ਕਰਮਾਂ ਵਾਲੇ ਨੂੰ ਮਿਲਦੀ, ਉੱਦਾਂ ਥੋੜ੍ਹੀ ਮਿਲਦੀ ਸੇਵਾ ਜੀ। ਹਾਂਜੀ।
ਤੇ ਪੜ੍ਹਦੇ ਹੋ, ਕੀ ਕਰਦੇ ਹੋ?
ਹਾਂਜੀ, ਪੜ੍ਹਦਾ।
ਤੇ ਨਾਲ ਨਾਲ ਸੇਵਾ ਗੁਰੂ ਘਰ ਦੀ ਹੈ?
ਹਾਂਜੀ, ਹਾਂਜੀ।
ਕਿੰਨਾ ਕੁ ਮਨ ਨੂੰ ਘਰ ਦੇ ਕਹਿੰਦੇ ਨਹੀਂ ਵੀ ਸ਼ਾਮ ਹੋ ਗਈ, ਘਰ ਆ ਜਾ?
ਨਾ ਨਾ, ਘਰ ਦੇ ਕਹਿੰਦੇ ਸੇਵਾ ਕਰੋ, ਸੇਵਾ ਕਰਨੀ ਚਾਹੀਦੀ ਹੈ। ਹਾਂਜੀ।
ਤੇ ਹੁਣ ਜਿੰਨੇ ਦਿਨ ਸੇਵਾ ਚੱਲਣੀ ਇੱਥੇ ਹੀ?
ਹਾਂਜੀ, ਹਾਂਜੀ, ਹਾਂਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਕਿ ਸੇਵਾ ਦਾ ਫਲ ਬੜਾ ਮਿੱਠਾ ਹੁੰਦਾ ਔਰ ਗੁਰੂ ਮਹਾਰਾਜ ਦੀ ਕਿਰਪਾ ਜ਼ਰੂਰ ਕਰਦੇ ਨੇ?
ਹਾਂਜੀ, ਮਹਾਰਾਜ ਕਿਰਪਾ ਜ਼ਰੂਰ ਕਰਦੇ, ਜਿਹੜਾ ਸੇਵਾ ਕਰਦਾ ਹੈ ਉਹਨੂੰ ਮੇਵਾ ਮਿਲਦਾ ਹੈ। ਹਾਂਜੀ।
ਸੋ ਹੁਣ ਸਵੇਰੇ ਸੇਵਾ ਸ਼ੁਰੂ?
ਹਾਂਜੀ, ਹਾਂਜੀ, ਸਵੇਰੇ 10 ਵਜੇ ਫੇਰ ਆਵਾਂਗੇ।
ਬਿਲਕੁਲ ਜੀ। ਤੁਸੀਂ ਦੇਖਿਆ ਕਿ ਨੌਜਵਾਨ ਜਿਹੜੇ ਨੇ ਉਹਨਾਂ 'ਚ ਸੇਵਾ ਭਾਵਨਾ ਬਹੁਤ ਹੈ। ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ ਤੇ ਇੱਥੇ ਆ ਕੇ ਗੁਰੂ ਘਰ ਦੇ ਵਿੱਚ ਸਰੋਵਰ ਦੀ ਸੇਵਾ ਕਰ ਰਹੇ ਨੇ। ਸੋ ਸਵੇਰ ਤੋਂ ਹੀ ਸੰਗਤਾਂ ਸੇਵਾ ਕਰਦੀਆਂ, ਤੁਸੀਂ ਦੇਖ ਸਕਦੇ ਹੋ ਸੇਵਾ ਕਰਦੀਆਂ ਸੀ ਔਰ ਬੜੀਆਂ ਵਡਭਾਗੀਆਂ ਸੰਗਤਾਂ ਨੇ ਜਿਹੜੀ ਸੇਵਾ ਕਰ ਰਹੀਆਂ ਨੇ, ਕਿਉਂਕਿ ਚੰਗੇ ਕਰਮਾਂ ਨਾਲ ਹੀ ਗੁਰੂ ਘਰ ਦੀ ਸੇਵਾ ਮਿਲਦੀ ਹੈ। 2016 ਦੇ ਵਿੱਚ ਇਸ ਸਰੋਵਰ ਦੀ ਸੇਵਾ ਹੋਈ ਸੀ ਤੇ ਹੁਣ 2024 ਦੇ ਵਿੱਚ ਇਹ ਸੇਵਾ ਚੱਲ ਰਹੀ ਹੈ। ਸੋ ਸੰਗਤਾਂ ਦੂਰ ਦੁਰਾਡੇ ਇਲਾਕਿਆਂ ਤੋਂ ਪਹੁੰਚੇ ਨੇ। ਕੀ ਨਾਮ ਭਾਜੀ ਤੁਹਾਡਾ?
ਕਰਨਦੀਪ ਜੀ।
ਕਿੱਥੋਂ ਆਏ ਹੋ?
ਇੱਥੇ ਲੋਕਲ ਭਾਈ ਸਾਹਿਬ ਦਾ ਸੇਵਾਦਾਰ ਹਾਂ ਜੀ।
ਅੱਛਾ, ਅੱਛਾ।
ਭਾਈ ਗੁਰਇਕਬਾਲ ਸਿੰਘ ਜੀ ਦੇ।
ਤੇ ਪਹਿਲਾਂ 2016 ਚ ਸੇਵਾ ਹੋਈ ਸੀ, ਹੁਣ 2024 ਚ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ?
ਬਹੁਤ ਸਕੂਨ, 3 ਦਿਨ ਹੋ ਗਏ ਇੱਥੇ ਹੀ ਆ ਜੀ ਬਾਬਾ ਜੀ ਦੀ ਕਿਰਪਾ ਨਾਲ।
3 ਦਿਨ ਹੋ ਗਏ?
ਹਾਂਜੀ, ਭਾਈ ਸਾਹਿਬ ਦੇ ਨਾਲ ਹੀ।
ਪਰਿਵਾਰ ਸਮੇਤ ਹੀ ਸੇਵਾ ਕਰਦੇ ਹੋ?
ਨਹੀਂ, ਮੈਂ ਭਾਈ ਸਾਹਿਬ ਦੇ ਨਾਲ ਹੀ ਹੁੰਦਾ ਜੀ।
ਅੱਛਾ, ਭਾਈ ਸਾਹਿਬ ਦੇ ਨਾਲ। ਹਾਂਜੀ। ਬਿਲਕੁਲ ਜੀ, ਕਰਮਾਂ ਭਾਗਾਂ ਵਾਲੇ ਨੇ ਤੇ ਸੋ ਸੰਗਤਾਂ ਸੇਵਾ ਕਰਦੀਆਂ ਨੇ, ਕਿਉਂਕਿ ਗੁਰਦੁਆਰਾ ਕੌਲਸਰ ਸਾਹਿਬ ਦੇ ਵਿੱਚ 2016 ਦੇ ਵਿੱਚ ਸੇਵਾ ਹੋਈ ਸੀ। ਸੋ ਸਵੇਰ ਤੋਂ ਹੀ ਸੰਗਤਾਂ ਸੇਵਾ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਸਰੋਵਰ ਹੈ ਸਵੇਰੇ ਸੰਗਤਾਂ ਨਾਲ ਭਰਿਆ ਹੋਇਆ ਸੀ ਤੇ ਹੁਣ ਸਵੇਰੇ ਫਿਰ ਸੇਵਾ ਹੋਵੇਗੀ ਤੇ ਜਿਹੜਾ ਸ਼ਾਮ ਨੂੰ ਤੁਸੀਂ ਦੇਖ ਸਕਦੇ ਹੋ ਕਿ ਭੈਣਾਂ, ਜਿਵੇਂ ਕਿ ਇੱਥੇ ਰਸਤੇ ਦੇ ਵਿੱਚ ਕਿਤੇ ਵੀ ਮਿੱਟੀ ਜਾਂ ਇਹ ਚਿੱਕੜ ਹੁੰਦਾ, ਪੈਰ ਤਿਲਕਦੇ ਪਏ ਨੇ ਤੇ ਉਸ ਤਿਲਕਣ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ, ਇਸ ਲਈ ਇਸ ਜਗ੍ਹਾ ਦੀ ਵੀ ਜਿਹੜੀ ਕਿ ਸਫਾਈ ਹੈ, ਉਹ ਬੱਚੇ ਵੀ ਲੱਗੇ ਹੋਏ ਨੇ ਔਰ ਭੈਣਾਂ ਵੀ ਲੱਗੀਆਂ ਹੋਈਆਂ ਨੇ। ਜਿਹਨੂੰ ਜਿਹੜੀ ਵੀ ਸੇਵਾ ਮਿਲਦੀ ਹੈ ਉਹ ਸੇਵਾ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਨੇ ਔਰ ਸੇਵਾ ਤੁਸੀਂ ਦੇਖ ਸਕਦੇ ਹੋ ਕਿ ਸੇਵਾ ਭਾਵਨਾ ਕਿੰਨੀ ਹੈ, ਸ਼ਰਧਾ ਭਾਵਨਾ ਦੇ ਨਾਲ ਇਹ ਸੇਵਾ ਕਰ ਰਹੇ ਨੇ।
ਸੋ ਸੰਗਤਾਂ ਸੇਵਾ ਕਰ ਰਹੀਆਂ ਨੇ, ਛੋਟੇ ਛੋਟੇ ਬੱਚੇ ਨੇ, ਉਹ ਸੇਵਾ ਕਰ ਰਹੇ ਨੇ, ਪਰਿਵਾਰਾਂ ਦੇ ਨਾਲ ਪਹੁੰਚੇ ਨੇ ਔਰ ਪੂਰਾ ਪਰਿਵਾਰ ਹੀ ਸੇਵਾ ਕਰ ਰਿਹਾ, ਕਿਉਂਕਿ ਜਦੋਂ ਸਵੇਰੇ ਸੰਗਤ ਸਰੋਵਰ ਦੀ ਸਫਾਈ ਦੀ ਸੇਵਾ ਕਰ ਰਹੀ ਸੀ ਤਾਂ ਇੱਥੋਂ ਬਾਲਟੇ ਭਰ ਭਰ ਕੇ ਬਾਹਰ ਟਰਾਲੀ ਖੜੀ ਸੀ ਤੇ ਇਸ ਰਸਤੇ ਰਾਹੀਂ ਲੈ ਕੇ ਜਾਂਦੇ ਸਨ। ਸੋ ਰਸਤੇ ਦੇ ਵਿੱਚ ਚਿੱਕੜ ਕਾਫੀ ਹੋ ਗਿਆ ਸੀ, ਪੈਰ ਤਿਲਕਣ ਸੀ ਤੇ ਕੋਈ ਤਿਲਕ ਨਾ ਜਾਵੇ, ਇਸ ਲਈ ਹੁਣ ਇਸ ਦੀ ਸਫਾਈ ਦੀ ਸੇਵਾ ਕੀਤੀ ਜਾ ਰਹੀ ਸੀ। ਸੰਗਤਾਂ ਸਵੇਰ ਤੋਂ ਹੀ ਸੇਵਾ ਕਰ ਰਹੀਆਂ ਨੇ, ਪਰਿਵਾਰਾਂ ਦੇ ਪਰਿਵਾਰ ਇੱਥੇ ਪਹੁੰਚੇ ਹੋਏ ਨੇ ਤੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਕੋਲਸਰ ਸਾਹਿਬ ਦਾ ਸਰੋਵਰ ਦੀ ਸੇਵਾ ਜਿਹੜੀ ਕਿ ਸਵੇਰੇ ਆਰੰਭ ਹੋਈ ਸੀ, ਹੁਣ ਸ਼ਾਮ ਪੈ ਗਈ ਹੈ, ਹੁਣ ਸਮਾਪਤੀ ਹੋਈ ਹੈ ਤੇ ਸਵੇਰੇ ਫਿਰ ਦੁਬਾਰਾ ਸੇਵਾ ਆਰੰਭ ਕੀਤੀ ਜਾਵੇਗੀ। ਸੋ ਸੰਗਤਾਂ ਸੇਵਾ ਕਰਦੀਆਂ ਨੇ ਗੁਰੂ ਘਰ ਦੀਆਂ ਤੇ ਜਨਮ ਸਫਲ ਕਰਦੀਆਂ ਨੇ। ਸੋ ਸੰਗਤਾਂ ਦੂਰ ਦੁਰਾਡੇ ਇਲਾਕੇ ਤੋਂ ਪਹੁੰਚੀਆਂ ਨੇ। ਗੁਰਦੁਆਰਾ ਕੋਲਸਰ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਗੁਰਦੁਆਰਾ ਕੋਲਸਰ ਸਾਹਿਬ ਦਾ ਸਰੋਵਰ ਹੈ ਤੇ ਦੂਜੇ ਦੂਜੇ ਪਾਸੇ ਦੇਖੇ ਤਾਂ ਬਾਬਾ ਅਟਲ ਜੀ ਦਾ ਗੁਰਦੁਆਰਾ ਹੈ। ਤੇ ਇਹ ਸਰੋਵਰ ਜਿਹੜਾ ਤੁਸੀਂ ਦੇਖ ਰਹੇ ਹੋ, 2016 ਦੇ ਵਿੱਚ ਪਹਿਲਾਂ ਇਸ ਸਰੋਵਰ ਦੀ ਸਫਾਈ ਦੀ ਸੇਵਾ ਹੋਈ ਸੀ ਤੇ ਹੁਣ 2024 ਦੇ ਵਿੱਚ ਦੁਬਾਰਾ ਸਫਾਈ ਦੀ ਸੇਵਾ ਹੋ ਰਹੀ ਹੈ। ਸੋ ਸੰਗਤਾਂ ਸਵੇਰ ਤੋਂ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ ਨੇ, ਬੱਚਿਆਂ ਤੋਂ ਲੈ ਕੇ ਵੱਡੇ ਤੱਕ ਸਭ ਸੇਵਾ ਇੱਥੇ ਕਰਦੇ ਨੇ। ਸੋ ਗੁਰਦੁਆਰਾ ਕੋਲਸਰ ਸਾਹਿਬ ਸਰੋਵਰ ਦੀ ਸੇਵਾ ਕਰ ਰਹੀਆਂ ਨੇ ਸੰਗਤਾਂ, ਇੱਥੇ ਸਵੇਰ ਤੋਂ ਹੀ ਸੇਵਾ ਕਰਨ ਪਹੁੰਚੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਬੀਬੀ ਜੀ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਵੇਰ ਤੋਂ ਹੀ ਸੰਗਤਾਂ ਸੇਵਾ ਕਰ ਰਹੀਆਂ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਤੋਂ ਹੀ 29 ਨਵੰਬਰ ਸ਼ੁੱਕਰਵਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਕੋਲਸਰ ਦੀ ਸੇਵਾ ਮਹਾਂਪੁਰਖ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦੀ ਝੋਲੀ 'ਚ ਪਾਈ ਹੈ, ਅੱਜ ਤਕਰੀਬਨ 8-9 ਸਾਲ ਬਾਅਦ ਜੋ ਸਰੋਵਰ ਦੀ ਕਾਰ ਸੇਵਾ ਆਰੰਭ ਹੋਈ, ਅੱਜ ਸਵੇਰੇ ਸਾਰੇ ਸਿੰਘ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਬਹੁਤ ਮਹਾਂਪੁਰਸ਼ ਨਾਨਕਸਰ ਤੋਂ, ਹੋਰ ਇਹ ਦੂਜਾ ਸੁਰ ਸਿੰਘ ਤੋਂ ਮਹਾਂਪੁਰਖ ਆਏ, ਬਾਬਾ ਜੋਗਾ ਸਿੰਘ ਜੀ, ਜਿਤਨੇ ਵੀ ਵੱਡੇ ਵੱਡੇ ਮਹਾਂਪੁਰਖ, ਤੇ ਅੱਜ ਸ਼ਾਮ ਨੂੰ ਸਾਡੇ ਸਤਿਕਾਰਯੋਗ ਮਾਤਾ ਵਿਪਨਪ੍ਰੀਤ ਕੌਰ ਜੀ ਲੁਧਿਆਣੇ ਤੋਂ ਸੰਗਤਾਂ ਸਮੇਤ ਸੇਵਾ ਵਿੱਚ ਹਾਜ਼ਰੀ ਲਗਾਉਣ ਵਾਸਤੇ ਪਹੁੰਚੇ ਨੇ। ਮਹਾਂਪੁਰਖਾਂ ਵੱਲੋਂ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਸੇਵਾ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ, ਮਹਾਂਪੁਰਖਾਂ ਨੂੰ ਜੀ ਆਇਆਂ ਨੂੰ। ਕੱਲ੍ਹ ਵੀ ਇਸੇ ਤਰ੍ਹਾਂ 30 ਤਰੀਕ, ਕੱਲ੍ਹ ਵੀ ਇਸੇ ਤਰ੍ਹਾਂ ਸੇਵਾ ਚੱਲੇਗੀ। ਜਿਹੜੀਆਂ ਸੰਗਤਾਂ ਅੱਜ ਨਹੀਂ ਪਹੁੰਚ ਸਕੀਆਂ, ਉਹਨਾਂ ਨੂੰ ਬੇਨਤੀ ਹੈ ਕੱਲ੍ਹ ਜ਼ਰੂਰ ਆ ਕੇ ਸੇਵਾ ਦੇ ਕੁੰਭ ਵਿੱਚ ਹਾਜ਼ਰੀਆਂ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਆਪਣੇ ਨੂੰ ਭਾਗਾਂ ਵਾਲੀ ਸਮਝਦੇ ਨੇ, ਕਿਉਂਕਿ ਇਹ ਬੜੀ ਵੱਡੇ ਭਾਗਾਂ ਦੇ ਨਾਲ ਸੇਵਾ ਮਿਲਦੀ ਹੈ ਔਰ ਭਾਈ ਗੁਰਗੋਪਾਲ ਜੀ ਨੇ ਬੜਾ ਵੱਡਾ ਉਪਰਾਲਾ ਕੀਤਾ, ਜਿਹੜੀ ਸੇਵਾ ਉਹਨਾਂ ਨੇ ਸੰਗਤਾਂ ਨੂੰ ਦਵਾਈ ਹੈ। ਸੋ ਸੰਗਤਾਂ ਸਵੇਰੇ ਵੀ ਪਹੁੰਚਦੀਆਂ, ਸਵੇਰੇ ਦੇਖਿਆ ਬਹੁਤ ਠਾਠਾ ਮਾਰਦਾ ਇਕੱਠ ਸੀ। ਜਿਹੜੇ ਘਰ ਬੈਠੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੀਆਂ ਸੰਗਤਾਂ ਅੱਜ ਨਹੀਂ ਪਹੁੰਚ ਸਕੀਆਂ, ਇਹ ਛੇਵੇਂ ਪਾਤਸ਼ਾਹ ਜੀ ਦਾ ਬਹੁਤ ਪਿਆਰਾ ਸਥਾਨ, ਜੋ ਕਿ ਬੀਬੀ ਕੋਲਾਂ ਜੀ ਦੇ ਸੁਪੁੱਤਰ ਵੱਲੋਂ ਇਹ ਸਰੋਵਰ ਜੋ ਬੀਬੀ ਕੌਲਾਂ ਜੀ ਨੂੰ ਸਰੋਵਰ ਕਰਕੇ, ਇਹ ਸਰੋਵਰ ਪੁੱਤਰ ਕਰਕੇ ਨਿਵਾਜਿਆ ਸੀ ਛੇਵੇਂ ਪਾਤਸ਼ਾਹ ਨੇ। ਤੇ ਇੱਥੇ ਬਾਬਾ ਬੁੱਢਾ ਸਾਹਿਬ, ਭਾਈ ਸ਼ਾਲੋ ਜੀ, ਹੋਰ ਪੁਰਾਤਨ ਸਾਰੇ ਗੁਰਸਿੱਖਾਂ ਨੇ ਇਸ ਸਰੋਵਰ ਵਿੱਚ ਸੇਵਾ ਕੀਤੀ ਹੈ। ਤੇ ਆਪਾਂ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਨਹੀਂ ਅੱਜ ਪਹੁੰਚ ਸਕੇ, ਜ਼ਰੂਰ ਇਸ ਸੇਵਾ ਦੇ ਕੁੰਭ ਵਿੱਚ ਹਾਜ਼ਰੀਆਂ ਭਰਨ।
ਜੇ ਗੱਲ ਕਰੀਏ ਤਾਂ ਬੀਬੀ ਜੀ ਦੇ ਇਤਿਹਾਸ ਦੀ ਗੱਲ ਕਰਦੇ ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬੜੀ ਵੱਡੀ ਮਹਾਨਤਾ ਦਿੱਤੀ ਹੈ ਇੱਕ ਇਸਤਰੀ ਨੂੰ, ਤੇ ਇਸੇ ਤਰ੍ਹਾਂ ਉਹਨਾਂ ਦੇ ਨਾਂ ਦਾ ਸਰੋਵਰ, ਔਰ ਇਹ ਵੀ ਕਿਹਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਤੇ ਇਸ਼ਨਾਨ ਕਰਨ ਤੋਂ ਪਹਿਲਾਂ ਇਹ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਜਾਵੇ। ਸੋ ਇੱਕ ਜਿਹੜੀ ਜਗ ਜਨਨੀ ਹੈ, ਉਹਨੂੰ ਇੰਨੀ ਵੱਡੀ ਮਹੱਤਤਾ ਦਿੱਤੀ ਗਈ ਹੈ।
ਹਾਂਜੀ, ਇਹ ਪੰਜਾਂ ਸਰੋਵਰਾਂ ਵਿੱਚੋਂ ਇਸ ਸਰੋਵਰ ਨੂੰ ਵੀ, ਗੁਰਦੁਆਰਾ ਸ਼੍ਰੀ ਕੌਲਸਰ ਸਾਹਿਬ ਦੇ ਸਰੋਵਰ ਨੂੰ ਵੀ ਪੰਜਾਂ ਸਰੋਵਰਾਂ 'ਚ ਮਾਣ ਹੈ ਕਿ ਗੁਰੂ ਰਾਮਦਾਸ ਜੀ ਦੇ ਦਰ ਤੇ ਜਿਹੜੀਆਂ ਵੀ ਸੰਗਤਾਂ ਆਉਂਦੀਆਂ ਨੇ, ਉਹਨਾਂ ਦੀ ਯਾਤਰਾ ਤਦ ਹੀ ਸੰਪੂਰਨ ਹੋਏਗੀ ਜਦੋਂ ਇੱਥੇ ਵੀ ਆ ਕਰਕੇ ਇਸ਼ਨਾਨ ਦਰਸ਼ਨ ਕਰਨਗੇ।
ਬਿਲਕੁਲ ਜੀ, ਸੰਗਤਾਂ ਦੂਰ ਦੁਰਾਡੇ ਇਲਾਕਿਆਂ ਤੋਂ ਪਹੁੰਚਦੀਆਂ ਨੇ, ਸੋ ਦਰਸ਼ਨ ਦੀਦਾਰੇ ਕਰਦੀਆਂ ਨੇ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸ਼ੁਕਰਾਨਾ ਕਰਦੀ ਨੇ ਉਹਨਾਂ ਦਾ, ਕਿਉਂਕਿ ਉਹਨਾਂ ਦੀ ਕਿਰਪਾ ਨਾਲ ਹੀ ਬਾਬਾ ਬੁੱਢਾ ਜੀ ਦੀ ਨਿਗਰਾਨੀ ਹੇਠ ਇਸ ਸਰੋਵਰ ਦੀ ਜਿਹੜੀ ਕਿ ਸੇਵਾ ਸ਼ੁਰੂ ਹੋਈ ਸੀ ਔਰ ਇਹ ਸਰੋਵਰ ਬਣਿਆ ਸੀ। 2016 ਦੇ ਵਿੱਚ ਇਸ ਸਰੋਵਰ ਦੀ ਸਫਾਈ ਦੀ ਸੇਵਾ ਹੋਈ ਤੇ ਹੁਣ 2024 ਦੇ ਵਿੱਚ ਹੋ ਰਹੀ ਹੈ। ਤਾਂ ਵੱਡੀ ਦੂਰੋਂ ਦੂਰੋਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਨ ਲਈ ਪਹੁੰਚੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਭਾਵੇਂ ਸ਼ਾਮ ਨੂੰ ਸੰਗਤ ਵਿੱਚੋਂ ਬਾਹਰ ਆ ਗਈ, ਸਰੋਵਰ ਦੀ ਸੇਵਾ ਹੁਣ ਰੋਕ ਦਿੱਤੀ ਗਈ ਹੈ ਔਰ ਸਵੇਰੇ ਦੁਬਾਰਾ ਸੇਵਾ ਆਰੰਭ ਹੋਵੇਗੀ ਤੇ ਬਾਹਰ ਦੇ ਪਾਸੇ ਦੀ ਜਿਹੜੀ ਸਫਾਈ ਹੈ ਉਹ ਵੀ ਸੰਗਤਾਂ ਕਰ ਰਹੀਆਂ ਨੇ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਆ ਕੇ ਸੇਵਾ ਕੀਤੀ ਜਾਂਦੀ ਹੈ। ਸੋ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚੀਆਂ ਨੇ। ਤੁਸੀਂ ਦੇਖ ਸਕਦੇ ਕਿ ਨੌਜਵਾਨ ਵੀਰ ਹੈ ਤੇ ਸਵੇਰ ਤੋਂ ਹੀ ਸੇਵਾ ਕਰ ਰਿਹਾ ਔਰ ਪੂਰਾ ਹੀ ਚਿੱਕੜ ਦੇ ਨਾਲ ਇਸ ਦੇ ਕੱਪੜੇ ਲਿਬੜੇ ਹੋਏ ਨੇ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਕਲੋਜ਼ ਕਰਕੇ ਦਿਖਾਵੇ ਕਿ ਵੀਰ ਦੇ ਕੱਪੜੇ ਜੋ ਪੈਰਾਂ ਤੋਂ ਲੈ ਕੇ ਸਿਰ ਤੱਕ ਸਾਰੇ ਕੱਪੜੇ ਜਿਹੜੇ ਵੀਰ ਦੇ ਇਹ ਚਿੱਕੜ ਨਾਲ ਲਿਬੜੇ ਹੋਏ ਨੇ, ਕਿਉਂਕਿ ਇਹ ਵੀਰ ਸਵੇਰ ਤੋਂ ਹੀ ਸਰੋਵਰ ਦੇ ਵਿੱਚ ਸੇਵਾ ਕਰ ਰਿਹਾ, ਕਿਉਂਕਿ ਵੱਡੇ ਭਾਗ ਨੇ ਇਸ ਵੀਰ ਦੇ ਜੋ ਇਹਨੂੰ ਸੇਵਾ ਮਿਲੀ ਹੈ ਔਰ ਤਨ ਮਨ ਦੇ ਨਾਲ ਇਹ ਸੇਵਾ ਕਰ ਰਿਹਾ ਹੈ। ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈ। ਸੋ ਗੱਲਬਾਤ ਜ਼ਰੂਰ ਕਰਾਂਗੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਅਮਨਦੀਪ ਸਿੰਘ ਜੀ।
ਕਿੱਥੋਂ ਆਏ?
Amritsar ਤੋਂ ਜੀ।
ਕੱਪੜੇ ਪੂਰੇ ਲਿਬੜੇ ਹੋਏ ਨੇ, ਸਵੇਰ ਦੇਖ ਰਹੇ ਆ ਤੁਸੀਂ ਸਵੇਰ ਤੋਂ ਹੀ ਕਰ ਰਹੇ ਹੋ ਸੇਵਾ ਔਰ ਚਿੱਕੜ ਦੇ ਨਾਲ, ਕਿਤੇ ਮਨ ਦੇ ਵਿੱਚ ਇਹ ਨਹੀਂ ਆਇਆ ਨਹੀਂ ਛੱਡ ਮੈਂ ਕਰ ਲਈ ਸੇਵਾ, ਬਸ ਚੱਲੀਏ ਘਰ ਨੂੰ ਨਹਾਈਏ ਧੋਈਏ?
ਹਾਂਜੀ, ਸਭ ਗੁਰੂ ਸਾਹਿਬ ਕਰਾਉਣ ਵਾਲੇ ਆ ਜੀ।
ਹਾਂ, ਗੁਰੂ ਸਾਹਿਬ।
ਇਨਸਾਨ ਥੋੜੀ ਕੋਈ ਕਰ ਸਕਦਾ ਆ, ਗੁਰੂ ਸਾਹਿਬ ਆਪ ਕਰਾਉਣ ਵਾਲੇ ਆ।
ਕਿੰਨੇ ਕੁ ਵੱਡੇ ਭਾਗ ਸਮਝਦੇ, ਕਿਉਂਕਿ ਗੁਰੂ ਮਹਾਰਾਜ ਜਿਸ ਤੇ ਕਿਰਪਾ ਕਰਦੇ ਨੇ ਉਸ ਤੋਂ ਹੀ ਸੇਵਾ ਲੈਂਦੇ ਨੇ।
ਗੁਰੂ ਸਾਹਿਬ ਦੀ ਕਿਰਪਾ ਹੈ ਜੀ, ਬੜੇ ਹੀ ਸ਼ੁਕਰਾਨਾ ਹੈ ਗੁਰੂ ਸਾਹਿਬ ਦਾ ਜਿਨ੍ਹਾਂ ਨੇ ਸੇਵਾ ਲਈ ਆ। ਤੇ ਅਰਦਾਸ ਬੇਨਤੀ ਆਹੀ ਹੈ ਮਹਾਰਾਜ ਸਾਰਿਆਂ ਕੋਲ ਇਸ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ, ਦਰ ਘਰ ਦੀ ਹਾਜ਼ਰੀ ਭਰਾਉਂਦੇ ਰਹਿਣ। ਤੇ ਜਿਹੜੇ ਵੀ ਮਤਲਬ ਕਿ ਦੇਖ ਰਹੇ ਆ ਉਹਨਾਂ ਨੂੰ ਆਹੀ ਬੇਨਤੀ ਆ, ਬੜੇ ਹੀ ਚਿਰ ਬਾਅਦ ਸੇਵਾ ਲੱਗੀ ਆ ਤਾਂ ਆ ਕੇ ਹਾਜ਼ਰੀ ਭਰੋ, ਗੁਰੂ ਘਰ ਦੀ ਸੇਵਾ ਲਾਓ ਆ ਕੇ, ਕਿਉਂਕਿ ਬੜੇ ਕਰਮਾਂ ਨਾਲ ਆ ਗੁਰਸਿੱਖਾਂ ਦੀ ਧੂੜ ਮਿਲਦੀ ਆ, ਧੂੜ ਹੀ ਆ ਗੁਰਸਿੱਖਾਂ ਦੀ, ਚਿੱਕੜ ਨਹੀਂ ਆ, ਗੁਰਸਿੱਖਾਂ ਦੀ ਧੂੜ ਆ, ਜਿਹੜੇ ਬੜੇ ਚੰਗੇ ਕਰਮਾਂ ਨਾਲ ਮਿਲ ਜਿਹਨੂੰ ਗੁਰੂ ਸਾਹਿਬ ਕਹਿੰਦੇ ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਪੀਗਤ ਪਾਏ।
ਬਿਲਕੁਲ।
ਤੇ ਬੇਨਤੀ ਆ ਵੀ ਸਾਰੇ ਜਿਹੜੇ ਆਏ ਆ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਆਏ ਉਹ ਜ਼ਰੂਰ ਹਾਜ਼ਰੀ ਭਰਨ। ਇੱਥੇ ਵੀ ਸੇਵਾ ਚੱਲ ਰਹੀ ਆ, ਸੰਤੋਖਸਰ ਸਾਹਿਬ ਵੀ ਸਰੋਵਰ ਦੀ ਸੇਵਾ ਚੱਲ ਰਹੀ ਆ, ਉੱਥੇ ਵੀ ਹਾਜ਼ਰੀਆਂ ਭਰੋ। ਵਾਹਿਗੁਰੂ ਜੀ ਕਾ ਖਾਲਸਾ।
ਸਵੇਰੇ ਕਿੰਨੇ ਵਜੇ ਆਏ ਸੀ ਜਦੋਂ ਸੇਵਾ ਸ਼ੁਰੂ ਕੀਤੀ, ਤਾਂ ਕਿੰਨਾ ਚਿਰ ਤੁਸੀਂ ਫਿਰ ਇੱਥੇ ਸੇਵਾ ਕਰਦੇ ਰਹੇ?
ਵੀਰ ਜੀ, 1-2 ਵਜੇ ਮੈਂ ਆਇਆ ਹਾਂ ਦੁਪਹਿਰੇ ਤੇ 6 ਵਜੇ ਸੇਵਾ ਸਮਾਪਤ ਹੋਈ। ਸਵੇਰੇ ਫਿਰ 10 ਵਜੇ ਤੋਂ ਸੇਵਾ ਸ਼ੁਰੂ ਹੋਈ ਨਹੀਂ ਆ ਤੇ 6 ਵਜੇ ਤੱਕ ਇਸ ਤਰ੍ਹਾਂ ਹੀ ਰਹਿਣੀ ਆ, ਕਿਉਂਕਿ ਇੱਕ ਦੋ ਦਿਨ ਦੀ ਸੇਵਾ, ਜ਼ਿਆਦਾ ਦਿਨ ਨਹੀਂ ਨੂੰ ਲੱਗਣੇ। ਤੇ ਬੇਨਤੀ ਵਾਰ-ਵਾਰ ਮੈਂ ਆਹੀ ਕਰਦਾ, ਜਿਹੜੇ ਨਹੀਂ ਆਏ ਜ਼ਰੂਰ ਆ ਕੇ ਹਾਜ਼ਰੀ ਭਰੋ। ਗੁਰੂ ਸਾਹਿਬ ਦੇ ਬੜੇ ਪਵਿੱਤਰ ਸਥਾਨ ਆ, ਆ ਕੇ ਆਪਣਾ ਜੀਵਨ ਸਫਲਾ ਕਰੋ।
ਬਿਲਕੁਲ ਜੀ। ਸੋ ਸਰੋਵਰ ਦੀ ਸੇਵਾ ਜਿਹੜੀ ਸ਼ਾਮ 6 ਵਜੇ ਤੱਕ ਹੋਣੀ ਸੀ, ਹੋਈ ਹੈ ਅਤੇ ਉਸ ਤੋਂ ਬਾਅਦ ਸੰਗਤਾਂ ਹੁਣ ਸਵੇਰੇ ਇਸ ਸਰੋਵਰ ਦੀ ਸੇਵਾ ਕਰਨਗੀਆਂ। ਸਰੋਵਰ ਦੀ ਸਫਾਈ ਦੀ ਸੇਵਾ ਦੀ ਗੱਲ ਕਰੀਏ ਤਾਂ ਸੰਗਤਾਂ ਦੂਰ ਦੁਰਾਡੇ ਇਲਾਕਿਆਂ ਤੋਂ ਸਰੋਵਰ ਦੀ ਸਫਾਈ ਦੀ ਸੇਵਾ ਲਈ ਪਹੁੰਚੀਆਂ ਨੇ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ ਬਾਬਾ ਬੁੱਢਾ ਜੀ ਦੀ ਨਿਗਰਾਨੀ ਹੇਠ ਇਸ ਸਰੋਵਰ ਦੀ ਜਿਹੜੀ ਕਿ ਆਰੰਭਤਾ ਹੋਈ, ਸਰੋਵਰ ਬਣਾਇਆ ਗਿਆ ਸੀ। ਸੋ ਜੇ ਗੱਲ ਕਰੀਏ ਤਾਂ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਚਨ ਕੀਤੇ ਸਨ ਕਿ ਜੋ ਵੀ ਸੱਚਖੰਡ ਇੱਥੇ ਸੰਗਤ ਆਉਂਦੀ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਪਹਿਲਾਂ ਇਸ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਜਾਵੇ, ਕਿਉਂਕਿ ਪੰਜ ਸਰੋਵਰ ਦੇ ਇਸ਼ਨਾਨਾਂ ਵਿੱਚੋਂ ਇਸ ਦਾ ਪਹਿਲਾ ਜਿਹੜਾ ਸਰੋਵਰ ਦਾ ਇਸ਼ਨਾਨ ਹੈ, ਉਹ ਮਹੱਤਵਪੂਰਨ ਮੰਨਿਆ ਜਾਂਦਾ ਹੈ। ਸੋ ਸੰਗਤਾਂ ਜਦੋਂ ਵੀ ਇੱਥੇ ਦਰਸ਼ਨ ਦੀਦਾਰਾਂ ਲਈ ਆਉਂਦੀਆਂ ਨੇ ਤਾਂ ਸਭ ਤੋਂ ਪਹਿਲਾਂ ਇਸ਼ਨਾਨ ਇੱਥੇ ਸਰੋਵਰ ਵਿੱਚ ਆ ਕੇ ਕਰਦੀਆਂ ਨੇ। ਸੋ ਕੋਲਸਰ ਸਾਹਿਬ ਦੇ ਸਰੋਵਰ ਦੀ ਸੇਵਾ ਅੱਜ ਸਵੇਰੇ ਆਰੰਭਤਾ ਹੋਈ ਸੀ ਤੇ ਹੁਣ ਸ਼ਾਮ 6 ਵਜੇ ਤੱਕ ਸੇਵਾ ਹੋਈ ਹੈ ਤੇ ਸੰਗਤਾਂ ਸੇਵਾ ਕਰਦੀਆਂ ਨਜ਼ਰ ਆਈਆਂ। ਤੇ ਇਸੇ ਤਰ੍ਹਾਂ ਹੀ ਹੁਣ ਕੱਲ੍ਹ ਸਵੇਰ ਤੋਂ ਦੁਬਾਰਾ ਫਿਰ ਸੇਵਾ ਸ਼ੁਰੂ ਹੋਵੇਗੀ ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇਸੇ ਤਰ੍ਹਾਂ ਹੀ ਸੇਵਾ ਕਰੇਗਾ, ਕਿਉਂਕਿ ਸੰਗਤਾਂ ਦੇ ਵਿੱਚ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈ। ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਸੰਗਤਾਂ ਸੇਵਾ ਕਰਦੀਆਂ ਨੇ ਤੇ ਸੰਗਤਾਂ ਆਪਣੇ ਆਪ ਨੂੰ ਵੱਡੇ ਭਾਗ ਵਾਲੇ ਸਮਝਦੇ ਨੇ, ਜਿਨ੍ਹਾਂ ਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਤਾਂ ਤੁਸੀਂ ਵੀ ਇਸ ਵੀਡੀਓ ਨੂੰ ਜ਼ਰੂਰ ਦੇਖੋ, ਸ਼ੇਅਰ ਕਰੋ ਤੇ ਵੀਡੀਓ ਵੇਖ ਕੇ ਜਿਵੇਂ ਹੀ ਤੁਸੀਂ ਵੀਡੀਓ ਵੇਖਦੇ ਹੋ ਤਾਂ ਜ਼ਰੂਰ ਇਸ ਸਰੋਵਰ ਦੀ ਸੇਵਾ ਲਈ ਜ਼ਰੂਰ ਪਹੁੰਚੋ, ਤਾਂ ਜੋ ਤੁਹਾਡਾ ਜਨਮ ਸਫਲ ਹੋ ਸਕੇ। ਤੇ ਕਿਉਂਕਿ ਇਹ ਗੁਰੂ ਘਰ ਦੇ ਸਰੋਵਰ ਦੀ ਸੇਵਾ ਜਾਂ ਗੁਰੂ ਘਰ ਦੇ ਲੰਗਰਾਂ ਦੀ ਸੇਵਾ, ਜੋੜਿਆਂ ਦੀ ਸੇਵਾ, ਉਹ ਕਰਮਾਂ ਭਾਗਾਂ ਨਾਲ ਹੀ ਮਿਲਦੀ ਹੈ। ਸੋ ਗੁਰੂ ਮਹਾਰਾਜ ਜੀ ਕਿਰਪਾ ਕਰਨਗੇ, ਇਸੇ ਤਰ੍ਹਾਂ ਹੀ ਹਰ ਇੱਕ ਨੂੰ ਸੇਵਾ ਬਖਸ਼ਦੇ ਨੇ ਤੇ ਤੁਸੀਂ ਵੀ ਆ ਕੇ ਇੱਥੇ ਆ ਕੇ ਸੇਵਾ ਕਰ ਸਕਦੇ ਹੋ। Surkhab Tv ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, Amritsar.